ਦੋਸਤੋ, ਅੱਜ ਗੱਲ ਕਰਾਂਗੇ ਕਿ ਇੱਕ ਪਲ ਦਾ ਨੈਗੇਟਿਵ ਜਾਂ ਥਾਟ ਜਾਂ ਪੋਜ਼ਿਟਿਵ ਥਾਟ ਤੁਹਾਡੀ ਸਾਰੀ ਜ਼ਿੰਦਗੀ ਬਦਲ ਸਕਦਾ ਹੈਗਾ। ਇਸੇ ਉੱਤੇ ਮੈਂ ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਂਗਾ ਪੁਰਾਣੇ ਜ਼ਮਾਨੇ ਦੀ। ਕੀ ਹੁੰਦਾ ਕਿ ਇੱਕ ਦੁਕਾਨ ਦੇ ਉੱਤੇ, ਖਾਣ ਪੀਣ ਦੀ ਦੁਕਾਨ ਹੁੰਦੀ, ਰਾਸ਼ਨ ਦੀ ਦੁਕਾਨ ਦੇ ਉੱਤੇ ਇੱਕ ਲੜਕਾ ਕੰਮ ਕਰ ਰਿਹਾ ਹੁੰਦਾ, ਗਰੀਬ ਘਰ ਦਾ ਹੁੰਦਾ, ਤੇ ਉਸ ਨੂੰ ਨਾ ਉਸਦਾ ਮਾਲਕ ਕੁਛ ਕੁ ਕੰਕਰ ਦੇ ਦਿੰਦਾ ਬਰੀਕ, ਉਹ ਕਹਿੰਦਾ ਇਹ ਚੌਲਾਂ 'ਚ ਮਿਲਾ ਦੇ, ਠੀਕ ਹੈ ਨਾ। ਤੇ ਜਦੋਂ ਦੇਖਦਾ ਕਿ ਯਾਰ ਲਾਲਾ ਜੀ ਮੈਨੂੰ ਕਹਿ ਰਹੇ, ਮਾਲਕ ਕਹਿ ਰਿਹਾ ਕਿ ਕੰਕਰ ਮਿਲਾਉਣ ਨੂੰ, ਤੇ ਇਹ ਗਲਤ ਗੱਲ ਆ। ਉਹ ਮਾਲਕ ਨੂੰ ਕਹਿੰਦਾ ਕਿ ਇਹ ਮਹਾਰਾਜ ਗਲਤ ਗੱਲ ਹੈ ਕਿ ਮਤਲਬ ਮੈਂ ਇਹ ਕੰਮ ਨਹੀਂ ਕਰੂੰਗਾ। ਦੁਕਾਨ ਮਾਲਕ ਕਹਿੰਦਾ ਯਾਰ ਤੈਨੂੰ ਕੀ ਹੈ, ਮੈਂ ਤੈਨੂੰ ਕਹਿ ਰਿਹਾ ਹੈਗਾ ਮਿਲਾ ਦੇ ਕਿ ਮੈਨੂੰ ਪ੍ਰੋਫਿਟ ਹੋਊਗਾ। ਉਹ ਕਹਿੰਦਾ ਨਹੀਂ ਗਲਤ ਹੈ ਇਹ, ਹਨਾ, ਮੈਂ ਇਹ ਕੰਮ ਨਹੀਂ ਕਰਦਾ। ਉਹ ਜਿਹੜੇ ਹੁੰਦੇ ਮਾਲਕ ਉਹ ਕਹਿੰਦੇ ਨਹੀਂ ਕਰ ਸਕਦਾ ਤੇ ਇਸ ਦੁਕਾਨ ਤੋਂ ਜਵਾਬ ਦੇ ਦੇ, ਮਤਲਬ ਮੈਨੂੰ ਤੇਰੀ ਲੋੜ ਨਹੀਂ ਹੈਗੀ। ਉਹ ਜੀ ਖੁਸ਼ੀ ਖੁਸ਼ੀ ਜਵਾਬ ਦੇ ਕੇ ਆ ਜਾਂਦਾ ਹੈਗਾ। ਉਹਦਾ ਘਰ ਹੁੰਦਾ ਪਹਾੜੀ ਦੇ ਦੂਸਰੇ ਪਾਸੇ, ਛੋਟੇ ਛੋਟੇ ਰਸਤੇ ਤੋਂ ਹਲਕਾ ਹਲਕਾ ਜਾ ਰਿਹਾ ਹੁੰਦਾ, ਉਹਨੂੰ ਪਿੱਛੋਂ ਇੱਕ ਬਜ਼ੁਰਗ ਦੀ ਆਵਾਜ਼ ਪੈਂਦੀ ਆ। ਉਹ ਪਿੱਛੇ ਮੁੜ ਕੇ ਝਾਕਦਾ ਹੈਗਾ, ਕਹਿੰਦਾ ਹਾਂਜੀ ਬਜ਼ੁਰਗੋ ਦੱਸੋ ਜੀ। ਬਜ਼ੁਰਗ ਕਾਫੀ ਹੁੰਦੇ, ਉਹਨਾਂ ਨੇ ਤਿੰਨ ਬੈਗ ਫੜੇ ਹੁੰਦੇ ਹੱਥ ਦੇ ਵਿੱਚ। ਬਜ਼ੁਰਗ ਕਹਿੰਦੇ ਜੀ ਮੈਨੂੰ ਇੱਥੋਂ ਕੋਈ ਲੇਬਰ ਲੱਭ ਕੇ ਦਿਓ ਕਿ ਮੈਂ ਪਹਾੜੀ ਦੇ ਪਰਲੇ ਪਾਸੇ ਲੈ ਕੇ ਜਾਣੇ ਹੈ, ਕਿ ਉਹ ਚੱਕ ਲੈਣ। ਇੱਕ ਬੈਗ ਦੇ ਵੰਡੇ ਮੈਂ ਤਿੰਨ ਮੋਹਰਾਂ ਦਊਂਗਾ ਉਹਨੂੰ, ਕਿ ਮੇਰਾ ਇੱਕ ਬੈਗ ਚੱਕੂਗਾ, ਉਹਨੂੰ ਇੱਕ ਬੈਗ ਦੇ ਵੰਡੇ ਤਿੰਨ ਮੋਹਰਾਂ ਦਊਂਗਾ। ਲੜਕਾ ਕਹਿੰਦਾ ਬਾਬਾ ਜੀ ਕਿਸੇ ਹੋਰ ਨੂੰ ਕਾਹਤੋਂ ਦੇਣਾ, ਮੈਂ ਹੀ ਤੁਹਾਡਾ ਬੈਗ ਚੱਕ ਕੇ ਲੈ ਚੱਲਦਾ, ਤੁਸੀਂ ਮੈਨੂੰ ਦੇ ਦੇ। ਉਹ ਕਹਿੰਦਾ ਠੀਕ ਹੈ ਚੱਕ ਲਾ ਰਾਜੇ। ਚੱਕ ਲੈਂਦਾ ਬੇਟਾ, ਹਨਾ, ਤੁਰਿਆ ਜਾਂਦਾ ਤੁਰਿਆ ਜਾਂਦਾ। ਬਜ਼ੁਰਗ ਉਹਨੂੰ ਕਹਿੰਦੇ ਆ ਆਰਾਮ ਨਾਲ ਚੱਲ ਤੇ ਭਾਰਾ ਬੈਗ ਹੈ। ਕਹਿੰਦੇ ਠੀਕ ਹੈ ਨਾ ਬਾਬਾ ਜੀ, ਇਸ ਬੈਗ ਦੇ ਵਿੱਚ ਹੈ ਕੀ? ਉਹ ਕਹਿੰਦੇ ਰਾਜੇ ਇਹਦੇ ਵਿੱਚ ਤਾਂਬੇ ਦੀਆਂ ਮੋਹਰਾਂ ਨੇ। ਉਹ ਕਹਿੰਦਾ ਠੀਕ ਹੈ ਜੀ। ਬੈਗ ਚੱਕਿਆ ਹੁੰਦਾ ਮੋਢੇ ਤੇ, ਤੁਰਿਆ ਜਾਂਦਾ ਤੁਰਿਆ ਜਾਂਦਾ। ਅੱਗੇ ਜਾ ਕੇ ਨਾ ਇੱਕ ਪਹਾੜੀ ਨਦੀ ਆ ਜਾਂਦੀ ਹੈ ਪੱਥਰਾਂ ਵਾਲੀ ਛੋਟੀ, ਤੇ ਲੜਕਾ ਅੱਗੇ ਲੰਘ ਜਾਂਦਾ, ਬਜ਼ੁਰਗ ਪਿੱਛੇ ਰਹਿ ਜਾਂਦੇ ਆ। ਜਦੋਂ ਲੜਕਾ ਪਿੱਛੇ ਮੁੜ ਕੇ ਦੇਖਦਾ ਤੇ ਬਜ਼ੁਰਗ ਖੜੇ ਹੁੰਦੇ ਆ। ਕਹਿੰਦਾ ਹਾਂਜੀ ਬਜ਼ੁਰਗੋ ਕੀ ਗੱਲ ਹੋ ਗਈ? ਲੜਕਾ ਬਜ਼ੁਰਗਾਂ ਨੂੰ ਕਹਿੰਦਾ, ਤੇ ਬਜ਼ੁਰਗ ਕਹਿੰਦੇ ਆ ਕਿ ਰਾਜੇ ਆਏਂ ਆ ਕਿ ਇਹ ਨਹਿਰ ਦੇ ਵਿੱਚ ਪੱਥਰਾਂ ਤੇ ਪਾਣੀ ਦੀ ਨਹਿਰ ਹੈਗੀ ਹੈ, ਤੇ ਇਹ ਨਾ ਹੋਵੇ ਤੇ ਤਿਲਕਣ ਹੋਵੇ ਤੇ ਮੈਂ ਇੱਥੋਂ ਤਿਲਕ ਕੇ ਇਹਦੇ ਵਿੱਚ ਡਿੱਗ ਜਾਵਾਂ, ਕਿ ਮੇਰੇ ਬਜ਼ੁਰਗ ਹੱਡ ਹੋ ਚੁੱਕੇ ਹੈਗੇ ਆ ਤੇ ਬਾਅਦ ਚ ਮੈਨੂੰ ਬਹੁਤ ਜ਼ਿਆਦਾ ਔਖਾ ਹੋ ਜਾਣਾ, ਤੇ ਮੈਨੂੰ ਦੂਜਾ ਬੈਗ ਭਾਰਾ ਲੱਗਦਾ ਪਿਆ, ਤੂੰ ਆਹ ਬੈਗ ਵੀ ਚੱਕ ਲੈ, ਇਹਦੇ ਵੱਟੇ ਮੈਂ ਤੈਨੂੰ ਤੈਨੂੰ ਤਿੰਨ ਮੋਹਰਾਂ ਹੋਰ ਦੇ ਦੂੰਗਾ, ਟੋਟਲ ਛੇ ਕਰ ਦੂੰਗਾ, ਤੂੰ ਇਹ ਵੀ ਚੱਕ ਕੇ ਪਾਰ ਕਰਾ ਦੇ। ਕਹਿੰਦਾ ਕੋਈ ਗੱਲ ਨਹੀਂ ਬਜ਼ੁਰਗ। ਉਹ ਵੀ ਬੈਗ ਚੱਕਦਾ, ਜਦੋਂ ਚੱਕਣ ਲੱਗਦਾ ਭਾਰਾ ਹੁੰਦਾ ਉਹ ਵੀ ਬੈਗ। ਕਹਿੰਦਾ ਬਜ਼ੁਰਗ ਇਹ ਵੀ ਕਾਫੀ ਭਾਰਾ, ਇਹ 'ਚ ਵੀ ਤਾਂਬੇ ਦੀਆਂ ਮੋਹਰਾਂ ਨੇ। ਉਹ ਕਹਿੰਦੇ ਨਹੀਂ ਰਾਜੇ, ਇਹਦੇ ਵਿੱਚ ਚਾਂਦੀ ਦੀਆਂ ਨੇ, ਠੀਕ ਆ। ਕਿ ਤੂੰ ਉਹ ਇੱਕ ਪਾਸੇ ਤਾਂਬੇ ਦੀਆਂ ਮੋਹਰਾਂ, ਇੱਕ ਪਾਸੇ ਚਾਂਦੀ ਦੀਆਂ ਮੋਹਰਾਂ, ਦੋਨੋਂ ਚੁੱਕ ਕੇ ਬੈਗ ਅੱਗੇ ਚਲੇ ਜਾਂਦਾ। ਤੀਸਰਾ ਬੈਗ ਬਜ਼ੁਰਗਾਂ ਕੋਲੇ ਰਹਿ ਜਾਂਦਾ ਹੈਗਾ। ਤੁਰੇ ਜਾਂਦੇ ਤੁਰੇ ਜਾਂਦੇ, ਗੱਲਾਂ ਮਾਰਦੇ ਅੱਗੇ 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 ਜਾ ਕੇ ਜਦੋਂ ਪਹਾੜੀ ਦੀ ਚੜ੍ਹਾਈ ਸ਼ੁਰੂ ਹੋਣ ਲੱਗਦੀ, ਬਜ਼ੁਰਗ ਫੇਰ ਰੁਕ ਜਾਂਦੇ ਆ।
ਲੜਕਾ ਫਿਰ ਪਿੱਛੇ ਮੁੜ ਕੇ ਝਾਕਦਾ, ਕਹਿੰਦਾ, ਬਜ਼ੁਰਗੋ, ਹੁਣ ਕੀ ਗੱਲ ਹੋ ਗਈ? ਕਹਿੰਦਾ, ਯਾਰ, ਇਹ ਪਹਾੜੀ ਬਹੁਤ ਮਤਲਬ ਹੈਗੀ ਆ ਉੱਚੀ ਤੇ ਸਿੱਧੀ ਪਹਾੜੀ ਹੈਗੀ ਆ ਤੇ ਮੈਨੂੰ ਚੜ੍ਹਨ 'ਚ ਬੜੀ ਔਖਿਆਈ ਆਉਣੀ ਆ ਕਿ ਬਜ਼ੁਰਗ ਹੋ ਚੁੱਕਾ ਮੈਂ ਕਾਫੀ ਜ਼ਿਆਦਾ ਤੇ ਮੈਨੂੰ ਤਾਂ ਥੈਲੀ ਵੀ ਹੁਣ ਭਾਰੀ ਲੱਗਣ ਲੱਗ ਗਈ ਆ। ਤੂੰ ਐਂ ਕਰ, ਆਹ ਥੈਲੀ ਵੀ ਫੜ ਲਾ ਤੇ ਇਹਦੇ ਵੰਡੇ ਤੈਨੂੰ ਮੈਂ ਤਿੰਨ ਮੋਹਰਾਂ ਹੋਰ ਦਊਂਗਾ ਕਿ ਟੋਟਲ ਨੌ ਮੋਹਰਾਂ ਹੋ ਜਾਣਗੀਆਂ ਤੇਰੇ ਕੋਲੇ ਤੇ ਤੂੰ ਇਹ ਵੀ ਚੱਕ ਲਾ। ਉਹ ਲੜਕਾ ਉਹ ਵੀ ਫੜ ਲੈਂਦਾ ਹੈਗਾ। ਚਲੋ ਜੀ, ਪਹਾੜੀ ਚੜ੍ਹਨ ਲੱਗ ਜਾਂਦੇ ਆ। ਬਜ਼ੁਰਗ ਫਿਰ ਪਿੱਛੋਂ ਕਹਿੰਦੇ ਕਹਿੰਦੇ ਯਾਰ, ਮੈਂ ਕਾਫੀ ਬਜ਼ੁਰਗ ਹੋ ਚੁੱਕਿਆ, ਮੇਰੀ ਚਾਲ ਬਹੁਤ ਜ਼ਿਆਦਾ ਸਲੋ ਹੋ ਚੁੱਕੀ ਆ, ਤੂੰ ਆਪਦੀ ਸਪੀਡ ਨਾਲ ਤੁਰਿਆ ਚੱਲ ਜਿਵੇਂ ਹੈਗਾ, ਤੂੰ ਪਹਾੜੀ ਦੇ ਸਿਖਰ ਦੇ ਉੱਤੇ ਜਾ ਕੇ ਰੁਕ ਜੀਂ, ਆਪਾਂ ਉੱਥੇ ਜਾ ਕੇ ਫਿਰ ਇਕੱਠੇ ਹੋ ਜਾਵਾਂਗੇ, ਮੈਂ ਆਪਦੀ ਸਪੀਡ ਨਾਲ ਹਲਕੇ ਹਲਕੇ ਆਊਂਗਾ, ਤੂੰ ਉੱਥੇ ਸਾਹ ਸੂਹ ਲੈ ਲਈਂ, ਮੈਂ ਹੌਲੀ ਹੌਲੀ ਆਊਂਗਾ। ਕਹਿੰਦਾ, ਠੀਕ ਆ ਜੀ। ਲੜਕਾ ਆਪਦੀ ਸਪੀਡ ਨਾਲ ਤੁਰਦਾ ਤੁਰਦਾ ਤੁਰਦਾ, ਪਿੱਛੇ ਵੀ ਦੇਖਦਾ ਬਜ਼ੁਰਗ ਕਾਫੀ ਮਗਰ ਰਹਿ ਜਾਂਦੇ ਆ। ਤੇ ਲੜਕੇ ਦਿਮਾਗ 'ਚ ਆਉਂਦੀ ਹੈ ਕਿ ਇੱਕ ਬੈਗ ਹੈਗਾ ਤਾਂਬੇ ਦੀਆਂ ਮੋਹਰਾਂ ਦਾ, ਦੂਜਾ ਹੈਗਾ ਚਾਂਦੀ ਦੀਆਂ ਮੋਹਰਾਂ, ਹੋਵੇ ਨਾ ਹੋਵੇ ਤੀਜਾ ਜਿਹੜਾ ਬੈਗ ਹੈਗੀ ਥੈਲੀ 'ਚ ਸੋਨੇ ਦੀਆਂ ਮੋਹਰਾਂ ਨੇ। ਮਨ 'ਚ ਲਾਲਚ ਆ ਜਾਂਦਾ ਹੈ ਕਿ ਕਿਉਂ ਨਾ ਮੈਂ ਸਾਰਾ ਸਾਰਾ ਬੈਗ ਹੀ ਆਪਦੇ ਕੋਲ ਰੱਖ ਲਾਂ, ਮੈਨੂੰ ਕਿਹੜਾ ਬਜ਼ੁਰਗ ਜਾਣਦੇ ਆ ਜਾਂ ਮੇਰਾ ਕੋਈ ਥਾਂ ਟਿਕਾਣਾ ਜਾਣਦੇ ਆ ਜਾਂ ਮੇਰੇ ਮਗਰ ਆ ਜਾਣਗੇ ਕਿ ਬਜ਼ੁਰਗ ਬੰਦਾ ਮੇਰਾ ਕੀ ਕਰ ਲੂਗਾ। ਲਾਲਚ ਆ ਗਿਆ ਮਨ ਦੇ ਵਿੱਚ। ਲਾਲਚ ਜਦੋਂ ਆਉਂਦਾ ਤੇ ਉਹ ਉਹਦੀ ਪਹਾੜੀ ਟੀਸੀ ਤੇ ਜਾ ਕੇ ਵੇਖਦਾ, ਬਜ਼ੁਰਗ ਨੂੰ ਦਿਖਦੇ ਨਹੀਂ ਕਿ ਕਾਫੀ ਪਿੱਛੇ ਹੈਗੇ ਆ। ਉਹ ਉਹਦੀਆਂ ਫੁੱਲ ਸਪੀਡਾਂ ਨੱਪ ਲੈਂਦਾ ਹੈਗਾ, ਨੱਪ ਕੇ ਸਿੱਧਾ ਜਾਂਦਾ, ਸਿੱਧਾ ਘਰੇ ਜਾ ਕੇ ਰੁਕਦਾ। ਘਰੇ ਜਾ ਕੇ ਰੁਕਦੇ ਸਾਰ ਹੀ ਸਭ ਤੋਂ ਪਹਿਲਾਂ ਉਹ ਸੋਨੇ ਵਾਲੀਆਂ ਮੋਹਰਾਂ ਦਾ ਬੈਗ ਖੋਲ੍ਹਦਾ ਹੈਗਾ। ਜਦੋਂ ਖੋਲ੍ਹਦਾ, ਉਹਨੂੰ ਉਲਟਾਉਂਦਾ, ਉਹਦੇ ਵਿੱਚੋਂ ਨਿਕਲਦੇ ਆ ਪੱਥਰ। ਬੜਾ ਅਚਰਜ ਹੁੰਦਾ, ਕਹਿੰਦਾ ਇਹ ਤਾਂ ਪੱਥਰ ਹੈ, ਮੈਨੂੰ ਮੈਂ ਸੀ ਕਿਤੇ ਸੋਨੇ ਦੀਆਂ ਮੋਹਰਾਂ ਹੋਣਗੀਆਂ। ਤਾਂ ਚਲੋ ਚਾਂਦੀ ਦੇ ਤਾਂਬੇ ਦਾ ਹੈਗਾ, ਚਾਂਦੀ ਵਾਲਾ ਖੋਲ੍ਹਦਾ, ਉਹਦੇ ਵਿੱਚ ਵੀ ਪੱਥਰ ਨਿਕਲਦੇ, ਤਾਂਬੇ ਵਾਲਾ ਖੋਲ੍ਹਦਾ, ਉਹਦੇ ਵਿੱਚ ਵੀ ਪੱਥਰ ਨਿਕਲਦੇ। ਕੁੱਲ ਮਿਲਾ ਕੇ ਹੁੰਦੇ ਸਾਰਿਆਂ 'ਚ ਪੱਥਰ ਹੈ, ਕਿਸੇ 'ਚ ਘੱਟ ਕਿਸੇ 'ਚ ਵੱਧ, ਬਸ ਇੰਨਾ ਹੀ ਫਰਕ ਹੁੰਦਾ। ਉਹ ਲੜਕੇ ਦੇ ਬੜਾ ਮਨ 'ਚ ਗੁੱਸਾ ਆਉਂਦਾ ਕਿ ਬਾਬਾ ਮੈਨੂੰ ਝੂਠ ਹੀ ਮਾਰੀ ਗਿਆ, ਪੱਥਰ ਹੀ ਚੁਕਾਈ ਗਿਆ, ਹਨਾ, ਇਹ ਚੱਕਰ ਕੀ ਹੈ? ਜਦੋਂ ਧਿਆਨ ਨਾਲ ਫਰੋਲ ਫਰੂਲ ਕੇ ਵੇਂਹਦਾ, ਉਹਦੇ ਵਿੱਚੋਂ ਇੱਕ ਪਰਚੀ ਨਿਕਲਦੀ ਆ। ਪਰਚੀ ਨੂੰ ਜਦੋਂ ਖੋਲ੍ਹਦਾ, ਪੜ੍ਹਦਾ ਤੇ ਉਹਦੇ ਵਿੱਚ ਲਿਖਿਆ ਹੁੰਦਾ ਕਿ ਬੇਟਾ, ਮੈਂ ਇਸ ਰਾਜ ਦਾ ਰਾਜਾ ਹਾਂ, ਕਿਉਂਕਿ ਮੈਂ ਕਾਫੀ ਜ਼ਿਆਦਾ ਬਜ਼ੁਰਗ ਹੋ ਚੁੱਕਿਆ, ਇੱਕ ਮੇਰੇ ਕੋਈ ਵੀ ਔਲਾਦ ਨਹੀਂ ਹੈਗੀ, ਕੋਈ ਬੱਚਾ ਨਹੀਂ ਹੈਗਾ, ਕਿ ਮੈਨੂੰ ਇਹ ਡਰ ਰਿਹਾ ਕਿ ਹੋਵੇ ਨਾ ਹੋਵੇ ਮੈਂ ਕੁਛ ਟਾਈਮ ਦਾ ਮਹਿਮਾਨ ਹੈਗਾ ਤੇ ਮੈਂ ਉਹਦੇ ਜੀਂਦੇ ਜੀ ਆਪਦਾ ਕੋਈ ਉੱਤਰਾਧਿਕਾਰੀ ਬਣਾ ਜਾ। ਇਸ ਕਰਕੇ ਮੈਂ ਪ੍ਰੀਖਿਆ ਸ਼ੁਰੂ ਕੀਤੀ ਸੀਗੀ ਕਿ ਜਿਹੜਾ ਵੀ ਬੰਦਾ ਬਿਨਾਂ ਲਾਲਚ ਤੋਂ ਇਹ ਥੈਲੀਆਂ ਪਹਾੜੀ ਦੇ ਪਰਲੇ ਪਾਸੇ ਲੈ ਕੇ ਮੈਨੂੰ ਥਾਂ ਟਿਕਾਣੇ ਪਹੁੰਚਾ ਦੂਗਾ, ਮੈਂ ਉਹਨੂੰ ਆਪਦੀ ਜਗ੍ਹਾ ਤੇ ਰਾਜਾ ਬਣਾ ਦੂੰਗਾ। ਤੇ ਮੈਨੂੰ ਅੱਜ ਸੀਗਾ ਕਿ ਕੋਈ ਨਾ ਕੋਈ ਮਿਲ ਜੂਗਾ, ਪਰ ਤੂੰ ਜਿਹੜਾ ਇਹ ਪੱਥਰ ਲੈ ਕੇ ਭੱਜ ਗਿਆ ਹੈਗਾ ਤੇ ਇਸ ਕਰਕੇ ਤੂੰ ਮੇਰੇ ਮਤਲਬ ਮਨ ਨੂੰ ਬਹੁਤ ਠੇਸ ਪਹੁੰਚਾਈ ਹੈਗੀ ਹੈ ਕਿ ਜੇ ਤੂੰ ਨਾ ਖੋਲ੍ਹਦਾ ਇਹਨਾਂ ਨੂੰ, ਫਿਰ ਤੈਨੂੰ ਪਰਚੀ ਦਾ ਪਤਾ ਨਹੀਂ ਲੱਗਣਾ, ਤੂੰ ਰਾਜਾ ਬਣ ਜਾਣਾ ਸੀਗਾ। ਉਹ ਬੜਾ ਇਸ ਚੀਜ਼ ਨੂੰ ਨਾ ਆਪਦਾ ਰੋਂਦਾ ਕੁਰਲਾਉਂਦਾ ਪਿੱਟਦਾ ਕਿ ਆਹ ਮੈਂ ਕਿੱਡੀ ਵੱਡੀ ਗਲਤੀ ਕਰ ਲਈ। ਇਹੀ ਗੱਲ ਦੋਸਤੋ ਕਿ ਥੋੜ੍ਹੇ ਪਲ ਦਾ ਲਾਲਚ ਬੰਦੇ ਨੂੰ ਕਿੱਥੋਂ ਕਿੱਥੇ ਲਿਆਂਦਾ, ਕਿੱਥੇ ਤਾਂ ਉਹਨੇ ਰਾਜਾ ਬਣ ਜਾਣਾ, ਕਿੱਥੇ ਉਹ ਆਪਦੀ ਨੌਕਰੀ ਤੋਂ ਵੀ ਹੱਥ ਧੋ ਹੱਥ ਧੋ ਚੁੱਕਿਆ ਸੀ, ਪੈਸਾ ਵੀ ਹੈ ਨੀਗਾ। ਇਸ ਕਰਕੇ ਕਹਿੰਦੇ ਕਿ ਕਦੀ ਲਾਲਚ ਨਾ ਕਰੋ, ਆਪਦਾ ਕਾਰਿਆ ਕਰੀ ਚੱਲੋ।
ਦੋਸਤੋ, ਅਗਰ ਤੁਹਾਨੂੰ ਇਹ ਕਹਾਣੀਆਂ ਜਾਂ ਵੀਡੀਓ ਚੰਗੀਆਂ ਲੱਗੀਆਂ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਲਾਈਕ ਕਰ ਦੇਣਾ ਤੇ ਹੋਰ ਆਪਣੇ ਸੱਜਣ ਮਿੱਤਰਾਂ ਨੂੰ ਸ਼ੇਅਰ ਕਰ ਦੇਣਾ। ਧੰਨਵਾਦ।